ਹਾਂਜੀ, ਇਹ ਮੈਚਿੰਗ ਸੂਟ ਵਿਦ ਦੁਪੱਟਾ ਨਵੇਂ ਰੰਗਾਂ ਦੇ ਵਿੱਚ ਆਏ ਹੋਏ ਨੇ। ਜੌਰਜਟ ਦਾ ਡਿਜੀਟਲ ਪ੍ਰਿੰਟ ਆਰੀ ਵਰਕ ਦਾ ਸ਼ਰਟ ਰਹੇਗਾ, ਨਾਲ ਪਲੇਨ ਜੌਰਜਟ ਦੀ ਹੀ ਬਾਟਮ ਰਹੇਗੀ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ, ਸ਼ਿਫੋਨ ਦਾ ਡਿਜੀਟਲ ਪ੍ਰਿੰਟਡ ਦੁਪੱਟਾ। ਓਨਲੀ ਤੁਸੀਂ ਇਹ ਸੱਤ ਸੌ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਵਾਲਾ ਵੀ ਦੁਪੱਟਾ ਸੂਟ ਰਹੇਗਾ, ਡਿਜੀਟਲ ਪ੍ਰਿੰਟ ਸ਼ਰਟ ਰਹੇਗਾ ਜੌਰਜਟ ਦਾ, ਪਲੇਨ ਜੌਰਜਟ ਦੀ ਇਸ ਦੇ ਨਾਲ ਬਾਟਮ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ, ਡਿਜ਼ਾਈਨਰ ਦੁਪੱਟਾ ਰੈਡੀ ਹੋਇਆ। ਓਨਲੀ ਸੱਤ ਸੌ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। WhatsApp number ਦਿੱਤਾ ਹੁੰਦਾ ਆਪਣਾ, ਸਕਰੀਨਸ਼ਾਟ ਸੈਂਡ ਕਰਕੇ ਜੋ ਵੀ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਏਗਾ, ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਪੰਜ ਮੀਟਰ ਸੂਟ ਰਹੇਗਾ ਜੀ, ਕਾਟਨ ਦੇ ਕਾਟਨ ਬੇਸ ਰਹੇਗਾ, ਥ੍ਰੈਡ ਵਰਕ ਦੇਖ ਸਕਦੇ ਹੋ ਤੇ ਨਾਲ ਸ਼ਿਫੋਨ ਦਾ ਦੋ ਮੀਟਰ ਦਾ ਹੀ ਦੁਪੱਟਾ ਰਹੇਗਾ, ਟ੍ਰਿਪਲ ਡਾਈ ਦੁਪੱਟਾ। ਪੰਜ ਸੌ ਅੱਸੀ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਰੰਗ ਨੇ ਤੇ ਬਹੁਤ ਸੋਹਣਾ ਵਰਕ ਹੋਇਆ ਤੇ ਤੁਸੀਂ ਇਸ ਨੂੰ ਬਾਈ ਕਰਨੀ, ਸਕਰੀਨਸ਼ਾਟ ਸੈਂਡ ਕਰੋ। ਇਹ ਵੀ ਦੁਪੱਟਾ ਸੂਟ ਆ, ਪੰਜ ਮੀਟਰ ਤੁਹਾਨੂੰ, ਸੌਰੀ, ਢਾਈ ਮੀਟਰ ਸ਼ਰਟ ਮਿਲੇਗੀ ਨੈਚੁਰਲ ਕਰੇਪ ਦੀ, ਢਾਈ ਮੀਟਰ ਮਸਲੀਨ ਦੀ ਬਾਟਮ, ਬਾਟਮ ਤੇ ਵੀ ਵਰਕ, ਔਰਗੈਂਜ਼ਾ ਦੁਪੱਟਾ, ਤੇਰਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਹਾਂਜੀ, ਸੀਜ਼ਨ ਹੁਣ ਚੇਂਜ ਹੋਣ ਕਰਕੇ ਇਹ ਆ ਗਿਆ ਆਪਣੇ ਕੋਲ ਵੈਲਵਟ ਦੇ ਵਿੱਚ cottonise velvet digital print shirt ਇੱਕ ਅੱਸੀ ਵੱਡੇ ਪਨੇ 'ਚ। ਮੈਚਿੰਗ ਸੂਟ ਨੇ, ਇੱਕ ਅੱਸੀ ਵੱਡੇ ਪਨੇ ਵਿੱਚ ਹੀ ਵੈਲਵਟ ਦੀ ਡਿਜੀਟਲ, ਸੌਰੀ, ਪਲੇਨ ਬਾਟਮ ਆ। ਓਨਲੀ ਚਾਰ ਸੌ ਪੰਜਾਹ ਦੇ ਵਿੱਚ ਇਹ ਤੁਸੀਂ ਸੂਟ ਬਾਈ ਕਰ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ। ਸਰਦੀਆਂ ਲਈ ਆ ਤੇ ਬਹੁਤ ਹੀ ਸੋਹਣੇ ਪ੍ਰਿੰਟਾਂ ਵਿੱਚ ਆਏ ਆ ਵਿਦਆਊਟ ਦੁਪੱਟਾ। ਬਹੁਤ ਸੋਹਣੇ ਰੰਗ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਤੁਸੀਂ ਇਹਨਾਂ ਚੋਂ ਕੋਈ ਵੀ ਆਰਡਰ ਕਰ ਸਕਦੇ ਹੋ। ਤੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ ਵਰਕ ਵਾਲੇ ਸੂਟ ਆ ਜੀ, ਇਹ ਵੀ ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ ਵੈਲਵਟ ਤੇ ਇਹ ਸਵਾ ਦੋ ਮੀਟਰ ਦੇ ਨਾਲ ਦੁਪੱਟਾ, ਦੁਪੱਟੇ ਤੁਹਾਨੂੰ ਲੈਸ ਲੱਗੀ ਮਿਲੇਗੀ ਫੋਰ ਸਾਈਡ। ਛੇ ਸੌ ਦੇ ਵਿੱਚ ਬਾਈ ਕਰ ਸਕਦੇ ਵਰਕ ਵਾਲਾ ਸੂਟ। ਪਾਰਟੀ ਵੇਅਰ ਸੂਟ ਰਹੇਗਾ ਬਰਬਰੀ ਦਾ, ਢਾਈ ਮੀਟਰ ਸ਼ਰਟ, ਨੈਕ ਤੇ ਵਰਕ ਤੇ ਫਰੰਟ ਤੇ, ਟੈਬੀ ਸਿਲਕ ਦੀ ਬਾਟਮ, ਬਾਟਮ ਤੇ ਵਰਕ ਆ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ। ਅਠਾਰਾਂ ਸੌ ਪੰਜਾਹ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲੇ ਵੀ ਪਾਰਟੀ ਵੇਅਰ ਸੂਟ ਰਹਿਣਗੇ। ਗਲਾਸ ਕ੍ਰਸ਼ ਦੇ ਵਿੱਚ ਇਹ ਆਪਣੇ ਕੋਲ ਸ਼ਰਟ ਰੈਡੀ ਹੋਏ ਆ, ਹੈਂਡ ਵਰਕ, ਟੈਬੀ ਸਿਲਕ ਦੀ ਢਾਈ ਮੀਟਰ ਬਾਟਮ, ਬਾਟਮ ਤੇ ਵਰਕ, ਕ੍ਰਸ਼ ਔਰਗੈਂਜ਼ਾ ਦਾ ਦੁਪੱਟਾ, ਚੌਦਾਂ ਸੌ ਪੰਜਾਹ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ।
ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ ਵਰਕ ਵਾਲੀ, ਟੈਬੀ ਸਿਲਕ ਦੀ ਬਾਟਮ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ ਤੇ ਨਾਲ ਇਸ ਦੇ ਜੋ ਦੁਪੱਟਾ ਚਿਨੌਨ ਦਾ ਰਹੇਗਾ। ਟਾਈ ਡਾਈ ਤੇ ਲੈਸ ਲੱਗੀ ਮਿਲੇਗੀ ਦੁਪੱਟੇ ਤੇ, ਤੇ ਬਹੁਤ ਸੋਹਣੇ ਪਿਆਰੇ ਰੰਗਾਂ ਦੇ ਵਿੱਚ ਆਇਆ ਹੋਇਆ। ਤੁਸੀਂ ਸੋਲਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ ਪਾਰਟੀ ਵੀਅਰ ਸੂਟ।